ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ ਜੀ। ਤੇ ਅੱਜ ਦੋਸਤੋ ਤੁਹਾਡੇ ਵਾਸਤੇ ਪੰਜਾਬ ਨੰਬਰ ਦਾ ਸਟਾਕ ਲੈ ਕੇ ਆਏ ਆ ਜੀ। ਚੱਲਦੇ ਆ ਕਾਰਾਂ ਵੱਲ, ਸਕਰੀਨ ਤੇ ਨੰਬਰ ਚੱਲ ਰਹੇ ਨੇ। ਤੁਸੀਂ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਕਾਰ ਦੀ ਤਾਂ ਫੁੱਲ ਵੀਡੀਓ ਵੀ ਮਿਲ ਜੂਗੀ, ਅਦਰਵਾਈਜ਼ ਸ਼ਾਰਟ ਡਿਟੇਲ ਦੇ ਨਾਲ ਤੁਹਾਨੂੰ ਗੱਡੀਆਂ ਦੋਸਤੋ ਦਿਖਾਉਂਦੇ ਆ ਆਪਾਂ। ਪੰਜਾਬ ਨੰਬਰ ਦੀਆਂ ਸਾਰੀਆਂ ਕਾਰਾਂ ਪੰਜਾਬ ਨੰਬਰ ਦੀਆਂ, ਬਹੁਤ ਵਧੀਆ ਰੇਟਾਂ ਦੀਆਂ ਚੰਗੀਆਂ ਕਾਰਾਂ ਨੇ। ਆਜੋ ਕਾਰਾਂ ਵੱਲ ਚੱਲਦੇ ਆਂ ਜੀ। ਇੱਥੋਂ ਸ਼ੁਰੂ ਕਰਦੇ ਆਂ ਦੋਸਤੋ। ਦੋ ਹਜ਼ਾਰ ਨੌਂ ਮਾਡਲ ਸਵਿਫਟ ਹੈ ਜੀ, P B zero ਅੱਠ ਨੰਬਰ ਹੈ ਕਾਰ ਦਾ ਤੇ ਲਗਭਗ ਓਰੀਜਨਲ ਪੇਂਟ ਦੀ ਗੱਡੀ ਹੈ। ਅਲਾਏ ਟਾਇਰ ਲੱਗੇ ਹੋਏ ਨੇ, ਅੰਦਰੋਂ ਵੀ ਬਹੁਤ ਸੋਹਣੀ ਹੈ ਜੀ ਕਾਰ। ਦੇਖੋ ਜੀ, ਪਹਿਲਾਂ ਤਾਂ ਵਾਕ ਅਰਾਊਂਡ ਦੇਖੋ ਕਾਰ ਦਾ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਸਵਿਫਟ ਲੈ ਕੇ ਆਏ ਆ ਤੁਹਾਡੇ ਵਾਸਤੇ। ਟਾਇਰ ਨੇ ਬਿਲਕੁਲ ਨਵੇਂ ਜੀ, ਅਲਾਏ ਲੱਗੇ ਹੋਏ ਨੇ ਤੇ ਅੰਦਰੋਂ ਦੋਸਤੋ ਕਾਰ ਚੈੱਕ ਕਰੋ। ਦੇਖੋ ਜੀ, ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਨੇ, ਟੱਚ ਪਲੇਅਰ ਲੱਗਿਆ ਹੋਇਆ ਹੈ, ਇੰਟੀਰੀਅਰ ਬਹੁਤ ਸੋਹਣਾ ਜੀ। ਤੇ ਪਲੱਸ ਪੁਆਇੰਟ ਕੀ ਹੈ, A B S ਬ੍ਰੇਕਾਂ ਦੇ ਵਿੱਚ ਹੈ ਜੀ। ਦੋ ਹਜ਼ਾਰ ਨੌਂ ਮਾਡਲ, ਪਹਿਲੇ ਨਾਮ ਦੀ ਕਾਰ ਹੈ। ਗੱਡੀ ਦਾ ਰੇਟ ਦੋਸਤੋ ਰਹੂਗਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਕਾਰ ਦਾ ਰੇਟ ਹੈ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ। ਅੱਗੇ ਆਪਣੇ ਕੋਲੇ ਆ ਗਈ ਇਹ ਅਲਟੋ ਆ ਗਈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਇਹ। ਦੋ ਹਜ਼ਾਰ ਬਾਰਾਂ model Alto L X I, Sangrur number ਜੀ। ਦੋਨੋਂ ਚਾਬੀਆਂ ਨੇ, ਸੈਂਟਰ ਲੌਕ ਹੈ ਜੀ। ਟਾਇਰ ਚਾਰੋਂ ਵਧੀਆ ਟਾਇਰ ਨੇ ਜੀ, ਨਵਿਆਂ ਵਰਗੇ। ਅੰਦਰੋਂ ਕਾਰ seat cover, matting, arm rest ਸਾਰਾ ਕੁਝ ਲੱਗਿਆ ਹੋਇਆ ਜੀ। ਤੇ ਗੱਡੀ ਦਾ ਰੇਟ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਜੀ। ਅੱਗੇ ਫੇਰ ਪੰਜਾਬ ਨੰਬਰ ਦੀ ਦੋਸਤੋ ਆਲਟੋ ਆ ਗਈ, ਪੀ ਬੀ ਤੇਰਾਂ ਨੰਬਰ ਹੀ ਹੈ ਜੀ ਇਹਦਾ ਵੀ ਕਾਰ ਦਾ। ਦੋ ਹਜ਼ਾਰ ਸੱਤ ਮਾਡਲ ਹੈ ਤੇ ਟਾਇਰ ਇਹਦੇ ਵੀ ਦੇਖੋ ਨਵੇਂ ਨੇ ਜੀ। ਇੰਜਨ ਗੇਅਰ ਦੀ ਸੋਹਣੀ ਹੈ, ਇੱਕ ਲੱਖ ਦੋ ਹਜ਼ਾਰ ਚੱਲੀ ਹੋਈ ਹੈ ਜੀ। ਇਹ ਵੀ ਲਗਭਗ ਇੱਕ ਡੇਢ ਪੀਸ ਛੱਡ ਕੇ ਤਾਂ ਸਾਰੀ ਓਰੀਜਨਲ ਪੇਂਟ ਦੀ ਹੈ ਜੀ। ਟਾਇਰ ਨਵੇਂ ਨੇ ਜੀ, ਸੈਂਟਰ ਲੌਕ ਹੈ, ਸੀਟ ਕਵਰ ਮੈਟਿੰਗ ਸੋਹਣੀ ਹੈ। ਇੱਕ ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ ਦੋਸਤੋ। ਇਹਦਾ ਰੇਟ ਹੈਗਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਜੀ ਗੱਡੀ ਦਾ ਰੇਟ ਹੈ। ਅੱਗੇ ਆਪਣੇ ਕੋਲੇ ਦੋਸਤੋ K ਦਸ ਆ ਗਈ ਹੈ। ਇਹ K ਦਸ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਇਹ ਵੀ P B number ਦੀ ਹੈ ਜੀ, ਸੈਕਿੰਡ ਓਨਰ ਹੈ ਕਾਰ। ਅਲਾਏ ਟਾਇਰ ਇਹਦੇ ਸੋਹਣੇ ਲੱਗੇ ਹੋਏ ਨੇ ਜੀ। ਇਹ ਵੀ ਲਗਭਗ ਓਰੀਜਨਲ ਪੇਂਟ ਦੀ ਕਾਰ ਹੈ ਜੀ, ਇੱਕ ਅੱਧਾ ਪੀਸ ਕੋਈ ਟੱਚਿੰਗ ਹੋ ਸਕਦਾ ਹੈ। ਇੰਜਨ ਗੇਅਰ ਦੀ ਬਹੁਤ ਸੋਹਣੀ ਹੈ, ਇੰਟੀਰੀਅਰ ਚਾਲ ਪੂਰੀ ਸੋਹਣੀ ਹੈ ਜੀ, ਅੱਸੀ ਪਚਾਸੀ ਦੇ ਕਰੀਬ ਚੱਲੀ ਹੋਈ ਹੈ ਜੀ। L X I variant ਹੈ, P B ਦਸ ਨੰਬਰ ਹੈ ਜੀ। ਗੱਡੀ ਦਾ ਰੇਟ ਦੋ ਲੱਖ ਤੇ ਤੀਹ ਹਜ਼ਾਰ ਰੁਪਿਆ। ਹਾਂਜੀ ਦੋਸਤੋ, ਦੋ ਲੱਖ ਤੀਹ ਹਜ਼ਾਰ ਰੁਪਿਆ ਕਾਰ ਦਾ ਪ੍ਰਾਈਸ ਹੈ। ਅੱਗੇ ਆ ਜਾਓ ਜੀ, ਫਿਰ ਇੱਕ ਅਲਟੋ ਆ ਗਈ ਆਪਣੇ ਕੋਲੇ, ਦੋ ਹਜ਼ਾਰ ਦਸ ਮਾਡਲ ਜੀ, P B ਤੇਰਾਂ ਨੰਬਰ ਹੈ ਜੀ ਕਾਰ ਦਾ, ਚਾਰੋਂ ਟਾਇਰ। ਹਾਂਜੀ, ਅੱਗੇ ਫੇਰ ਇੱਕ ਅਲਟੋ ਆ ਗਈ, ਦੋ ਹਜ਼ਾਰ ਦਸ ਮਾਡਲ ਅਲਟੋ ਦੋ ਹਜ਼ਾਰ ਦਸ ਜੀ, L X I ਹੈ, P B number ਹੈ ਜੀ। ਕਾਰ ਦਾ ਖੜਾਵਾ ਬਹੁਤ ਸੋਹਣਾ ਹੈ ਜੀ, ਚਾਰੋਂ ਟਾਇਰ ਵਧੀਆ ਨੇ, ਦੋਨੋਂ ਚਾਬੀਆਂ ਨੇ ਜੀ ਕਾਰ ਦੀਆਂ। L X I ਹੈ, ਪਚੱਤਰ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਹੈ ਜੀ। ਇਹ ਬੈਕ ਸਾਈਡ ਤੋਂ ਦੂਜੀਆਂ ਗੱਡੀਆਂ ਵੀ ਦਿਖਾਉਂਦੇ ਹਾਂ ਤੁਹਾਨੂੰ। ਤੇ ਇਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਿਆ। ਹਾਂਜੀ ਦੋਸਤੋ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਅਲਟੋ ਜੀ। ਇਹ ਸਾਰੀਆਂ ਗੱਡੀਆਂ ਪੰਜਾਬ ਨੰਬਰ ਦੀਆਂ ਕਾਰਾਂ ਨੇ ਜੀ। ਸ਼ਾਰਟ ਡਿਟੇਲ ਦਿੱਤੀ ਹੈ ਤੁਹਾਨੂੰ। ਹੁਣ ਚੱਲਦੇ ਹਾਂ ਜੀ ਡੀਜ਼ਲ ਕਾਰਾਂ ਵੱਲ। ਡੀਜ਼ਲ ਦਾ ਪੰਜਾਬ ਨੰਬਰ ਦਾ ਵੀ ਆਪਣੇ ਕੋਲੇ ਕਾਫੀ ਸੋਹਣਾ ਮਾਲ ਖੜਾ ਜੀ, ਉਧਰ ਨੂੰ ਚੱਲਦੇ ਆਂ, ਆਜੋ ਜੀ। ਅੱਗੇ ਦੋਸਤੋ ਆਪਣੇ ਕੋਲੇ ਆ ਗਈ ਹੈ Honda Amaze ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਜੀ, ਡੀਜ਼ਲ ਵੇਰੀਐਂਟ ਹੈ। ਟਾਇਰ ਕਾਰ ਦੇ ਬਿਲਕੁਲ ਨਵੇਂ ਟਾਇਰ ਨੇ ਜੀ। ਇੰਜਣ ਗੇਅਰ ਦੀ ਕਾਰ ਸੋਹਣੀ ਹੈ, ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ। ਗੱਡੀ ਦਾ ਰੇਟ ਹੈਗਾ ਜੀ ਦੋ ਲੱਖ ਤੇ ਨੱਬੇ ਹਜ਼ਾਰ ਰੁਪਿਆ। ਅੱਗੇ ਆਪਣੇ ਕੋਲੇ ਆ ਗਈ ਜੀ ਸਕਾਰਪੀਓ S ਦਸ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਦੋ ਹਜ਼ਾਰ ਸੋਲਾਂ ਬਟਾ ਸਤਾਰਾਂ, ਪੰਜੇ ਟਾਇਰ ਨਵੇਂ ਨੇ ਜੀ, ਅਲਾਏ ਲੱਗੇ ਹੋਏ ਨੇ, ਐਂਡਰੋਇਡ ਪਲੇਅਰ ਲੱਗਿਆ ਜੀ ਤੇ ਕਾਰ ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ। Amplifier, woofer, seat cover, matting A to Z okay the report ਹੈ ਜੀ। ਗੱਡੀ ਦਾ ਰੇਟ ਗਿਆਰਾਂ ਲੱਖ ਰੁਪਿਆ ਵਿਦ ਐਨਓਸੀ। ਅੱਗੇ ਆਪਣੇ ਕੋਲੇ ਆ ਗਈ ਜੀ ਫਲੂਡਿਕ ਵਰਨਾ, ਤੇਰਾਂ ਰਜਿਸਟਰਡ ਚੌਦਾਂ ਜੀ, ਡਬਲ ਏਅਰਬੈਗ ਵਾਲਾ ਵੇਰੀਐਂਟ ਹੈ। ਗੱਡੀ ਬਹੁਤ ਸੋਹਣੀ ਹੈ, ਟਾਇਰ ਨਵੇਂ ਨੇ ਜੀ, ਤਿਰਾਸੀ ਚੁਰਾਸੀ ਹਜ਼ਾਰ ਦੇ ਕਰੀਬ ਚੱਲੀ ਹੋਈ ਹੈ, ਐਂਡਰੋਇਡ ਪਲੇਅਰ ਲੱਗਿਆ ਜੀ, ਕੋਈ ਕੰਮ ਖਰਚਾ ਨਹੀਂ। ਸਾਢੇ ਚਾਰ ਲੱਖ ਰੁਪਿਆ ਪਾਰਟੀ ਡਿਮਾਂਡ ਕਰਦੀ ਹੈ, ਔਨ ਟੇਬਲ ਨੈਗੋਸ਼ੀਏਟ ਹੋ ਜੂਗੀ। ਅੱਗੇ ਦੋਸਤੋ ਦੋ ਹਜ਼ਾਰ ਤੇਰਾਂ ਮਾਡਲ ਸਵਿਫਟ ਹੈ ਜੀ, ਪੀ ਬੀ ਉਨੱਤੀ ਮੋਗਾ ਨੰਬਰ ਦੀ, ਅਲਾਏ ਟਾਇਰ ਸੋਹਣੇ ਲੱਗੇ ਨੇ ਜੀ, ਕਾਰ ਦਾ ਖੜਾਵਾ ਬਹੁਤ ਸੋਹਣਾ ਹੈ, ਐਂਡਰੋਇਡ ਪਲੇਅਰ ਲੱਗਿਆ ਜੀ, ਪਚਾਸੀ ਹਜ਼ਾਰ ਗੱਡੀ ਚੱਲੀ ਹੋਈ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਦੋਸਤੋ। ਲੋਨ ਹੋ ਜਾਊਗਾ ਕਾਰ ਤੇ ਢਾਈ ਤੋਂ ਪੌਣੇ ਤਿੰਨ ਲੱਖ ਰੁਪਏ ਦਾ। ਗੱਡੀ ਦਾ ਰੇਟ ਵੀ ਕੀ ਸਾਢੇ ਤਿੰਨ ਲੱਖ ਰੁਪਈਆ ਜੀ, ਮੌਕੇ ਤੇ ਇਹ ਚੋਂ ਵੀ ਮਾਣ ਤਾਨ ਹੋ ਜਾਊਗਾ। Honda City ਦੋ ਹਜ਼ਾਰ Honda City ਦੋ ਹਜ਼ਾਰ ਚੌਦਾਂ ਮਾਡਲ ਜੀ, ਡੀਜ਼ਲ ਵੇਰੀਐਂਟ ਹੈ, ਗੱਡੀ ਸੋਹਣੀ ਹੈ, ਟਾਇਰ ਨਵੇਂ ਨੇ, ਕੋਈ ਕੰਮ ਖਰਚਾ ਨਹੀਂ ਦੋਸਤੋ।
ਬਿਲਕੁਲ ਵਧੀਆ ਕਾਰ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ। ਪੀ ਬੀ ਤੇਰਾਂ ਸੰਗਰੂਰ ਨੰਬਰ ਹੈ ਜੀ, ਦੂਸਰੇ ਨਾਮ ਹੈ। ਅੱਗੇ ਆਪਣੇ ਕੋਲੇ ਦੋਸਤੋ ਆ ਗਈ ਵਰਨਾ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਇਹ ਵੀ ਪੰਜਾਬ ਨੰਬਰ ਹੈ ਜੀ। ਟਾਇਰ ਬਿਲਕੁਲ ਨਵੇਂ ਨੇ ਕਾਰ ਦੇ, ਕੋਈ ਕੰਮ ਖਰਚਾ ਨਹੀਂ ਹੈਗਾ। ਇਹਦਾ ਰੇਟ ਆ ਗਿਆ ਜੀ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਜੀ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ ਜੀ। ਅੱਗੇ ਦੋਸਤੋ ਆਪਣੇ ਕੋਲੇ ਆ ਗਈ ਐਕਸ ਯੂ ਵੀ, ਆ ਗਈ X U V ਦੋ ਹਜ਼ਾਰ ਸਤਾਰਾਂ ਮਾਡਲ, W ਦਸ ਸਨਰੂਫ, ਪੁਸ਼ ਬਟਨ ਜੀ, ਸੱਤ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਕੋਈ ਕੰਮ ਖਰਚਾ ਨਹੀਂ ਹੈਗਾ, ਵਧੀਆ ਗੱਡੀ ਹੈ। ਇਹ ਸਾਰਾ ਮਾਲ Bhullar Motors Sangrur ਦੇ ਉੱਤੇ ਅਵੇਲੇਬਲ ਹੈ ਜੀ। ਬਹੁਤ ਸੋਹਣੀਆਂ ਕਾਰਾਂ, ਡੀਜ਼ਲ ਪੈਟਰੋਲ ਦਾ ਮਾਲ ਹੈ, ਤਕਰੀਬਨ ਪੰਜਾਬ ਨੰਬਰ ਦਾ ਮਾਲ ਹੈ ਜੀ। ਇਹਨਾਂ ਤੋਂ ਬਿਨਾਂ ਵੀ ਕੋਈ ਕਾਰ ਲੈਣਾ ਚਾਹੁੰਦੇ ਹੋ ਦੋਸਤੋ, ਘਰਾਂ 'ਚ ਕਾਰਾਂ ਖੜੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਕਾਰਾਂ ਦੀ ਰਿਪੋਰਟ ਆ ਆਪਣੇ ਕੋਲੇ। ਜਿਹੜੀ ਵੀ ਤੁਸੀਂ ਕਾਰ ਲੈਣੀ ਹੈ, ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਦੋਸਤੋ ਦੱਬ ਕੇ share ਕਰ ਦਿਆ ਕਰੋ ਤਾਂ ਕਿ ਕਿਸੇ ਵੀ ਗੱਡੀ ਲੈਣ ਵਾਲੇ ਤੱਕ ਵੀਡੀਓ ਸਾਡੀ ਪਹੁੰਚ ਸਕੇ। ਤੁਸੀਂ ਕੋਈ ਰਾਏ ਲੈਣਾ ਚਾਹੁੰਦੇ ਹੋ, ਕਿਤੋਂ ਕਾਰ ਖਰੀਦ ਰਹੇ ਹੋ, ਕਿਸੇ ਕਾਰ ਬਾਰੇ ਜਾਣਕਾਰੀ ਲੈਣਾ ਹੈ, ਤੁਸੀਂ ਕਾਲ ਕਰ ਸਕਦੇ ਹੋ। ਲੋਨ ਬਾਰੇ ਵੀ ਕੋਈ ਪੁੱਛਣਾ ਚਾਹੁੰਦੇ ਹੋ, ਤੁਸੀਂ ਕਾਲ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਮਿਲੋ ਜੀ, ਉਸਤਾਦ ਨੇਗੇ ਸਾਡੇ ਤੇ ਬਹੁਤ ਪਿਆਰੇ ਉਸਤਾਦ ਸਾਡੇ ਇਲੈਕਟ੍ਰੀਸ਼ੀਅਨ ਹੈ ਬਾਈ, ਇਹਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਜਦੋਂ ਫੋਨ ਮਾਰਦੇ ਆ ਹਾਜ਼ਰ ਹੋ ਜਾਂਦਾ।